ਦੀ ਔਰ ਧੱਕੇਸ਼ਾਹੀ ਦੀ ਇੱਕ ਮੈਂ ਕਹਾਂਗਾ ਨੰਗਾ ਨਾਚ ਔਰ ਐਸੀ ਤਸਵੀਰ ਪੇਸ਼ ਹੋਈ ਹੈ ਜਿਹਨੂੰ ਦੇਖ ਕੇ ਸਾਡਾ ਦਿਲ ਵਲੂੰਧਰਿਆ ਗਿਆ। ਪੀਐਸਪੀਸੀਐਲ ਵੱਲੋਂ, ਪੰਜਾਬ ਸਰਕਾਰ ਵੱਲੋਂ ਅ, ਗਰੀਬ ਲੋਕਾਂ ਦੇ ਲਈ ਬਹੁਤ ਸਾਰੇ ਯੂਨਿਟਸ ਮਾਫ ਆ, ਆਮ ਲੋਕਾਂ ਦੇ ਲਈ ਵੀ ਮਾਫ ਆ। ਇੱਥੇ ਹਰ ਵਿਅਕਤੀ ਪੱਲੇਦਾਰੀ ਕਰਦਾ, ਦਿਹਾੜੀ ਕਰਦਾ ਔਰ ਇੱਕ ਯੁਵਾ ਪੀੜ੍ਹੀ ਦਾ ਬੱਚਾ, ਉਹ ਵੀ ਵਿਚਾਰਾ ਦਿਹਾੜੀ ਕਰਦਾ, ਨਿਟਿੰਗ ਦਾ ਕੰਮ ਕਰਦਾ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੂੰ ਬਿਜਲੀ ਦਾ ਬਿੱਲ ਦੋ ਲੱਖ ਉਣੱਤਰ ਹਜ਼ਾਰ ਰੁਪਇਆ ਆ ਗਿਆ। ਉਸ ਤੋਂ ਬਾਅਦ ਹੁਣ ਚੌਵੀ ਤੱਕ ਪਹੁੰਚਦੇ ਪਹੁੰਚਦੇ, ਪੱਚੀ ਤੱਕ ਪਹੁੰਚਦੇ ਪਹੁੰਚਦੇ ਇਹ ਸਾਢੇ ਤਿੰਨ ਲੱਖ ਤੋਂ ਪੌਣੇ ਚਾਰ ਲੱਖ ਦੀ ਤਾਦਾਦ ਦੇ ਵਿੱਚ ਪਹੁੰਚ ਗਿਆ।
ਬਾਈ ਤੁਹਾਡਾ?
ਵਿੱਕੀ ਮੇਰਾ ਨਾਮ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਠਾਸੀ ਫੁੱਟ ਮੁਸਤਫਾਬਾਦ ਲక్ష్ਮੀ ਵਿਹਾਰ ਕਲੋਨੀ 'ਚ ਰਹਿੰਦਾ।
ਤਾਂ ਤੁਹਾਡੇ ਘਰ ਦਾ ਕਿੰਨਾ ਬਿੱਲ ਆਇਆ ਜੀ ਹੁਣ ਤੱਕ ਦਾ, ਕਿੰਨਾ ਜੁਰਮਾਨਾ ਲਗਾ ਕੇ ਭੇਜ ਦਿੱਤਾ ਗਿਆ?
ਸਾਡੀ ਦੋ ਹਜ਼ਾਰ ਬਾਈ ਦੇ ਵਿੱਚ ਐਵਰੇਜ ਹੈਗੀ ਸੀ ਤਿੰਨ ਹਜ਼ਾਰ ਪੈਂਤੀ ਸੌ।
ਹੂੰ।
ਫਿਰ ਦੋ ਹਜ਼ਾਰ ਤੇਈ ਦੇ ਵਿੱਚ ਅਪ੍ਰੈਲ ਦੇ ਮਹੀਨੇ ਸਾਡਾ ਬਿੱਲ ਆਇਆ ਸੀ ਹਜ਼ਾਰ ਰੁਪਈਆ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਦੋ ਮਹੀਨੇ ਬਾਅਦ ਮਈ ਦੇ ਵਿੱਚ ਦੋ ਲੱਖ ਉਣੱਤਰ ਹਜ਼ਾਰ ਬਿੱਲ ਭੇਜਤਾ।
ਹੂੰ।
ਤੇ ਹੁਣ ਇਹਨਾਂ ਨੇ ਵਿਆਜ ਲਾ ਲਾ ਕੇ ਹੁਣ ਇਹ ਇਹ ਲਾਸਟ ਮੰਥ ਦੇ ਵਿੱਚ, ਇਹ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੇ ਤਿੰਨ ਲੱਖ ਪੈਂਤੀ ਹਜ਼ਾਰ ਪਚਵੰਜਾ ਹਜ਼ਾਰ ਕਰਤਾ ਇਹਨਾਂ ਨੇ ਬਿੱਲ।
ਹੂੰ। ਤਾਂ ਇਸ ਮਾਮਲੇ ਦੇ ਵਿੱਚ ਕਿਸੇ ਅਧਿਕਾਰੀ ਨੂੰ ਜਾ ਕੇ ਮਿਲੇ ਤੁਸੀਂ ਬਿਜਲੀ ਵਿਭਾਗ ਦੇ?
ਹਾਂਜੀ, ਕਾਫੀ ਜਣਿਆਂ ਨੂੰ ਮਿਲਿਆ ਵਾ, ਬਟ ਉਹ ਸਾਨੂੰ ਕਹਿੰਦੇ ਕਿ ਸਾਨੂੰ ਆਪ ਨਹੀਂ ਪਤਾ ਇਹਨਾਂ ਨੇ ਤੁਹਾਨੂੰ ਕਿਸ ਚੀਜ਼ ਦਾ ਬਿੱਲ ਪਾ ਦਿੱਤਾ ਵਾ ਤੇ ਤੁਸੀਂ ਇੰਝ ਕਰੋ, ਕੇਸ ਕਰ ਦਿਓ।
ਹੂੰ।
ਸਾਨੂੰ ਸਾਨੂੰ ਹਰ ਕੋਈ ਇਹੀ ਕਹਿੰਦਾ ਕੇਸ ਕਰ ਦਿਓ। ਉਸ ਤਰ੍ਹਾਂ ਮੈਨੂੰ ਕਾਲਾਂ ਆਉਂਦੀਆਂ ਕਈ ਜਣਿਆਂ ਦੇ ਕਿ ਤੁਸੀਂ ਬਿੱਲ ਤਾਰਿਆ ਨਹੀਂ ਹੈ ਜਾਂ ਬਿੱਲ ਆਪਣਾ ਜਮ੍ਹਾਂ ਕਰਾਓ ਜਾ ਕੇ, ਜਾਂ ਨਹੀਂ ਤੇ ਅਸੀਂ ਤੁਹਾਡੀ ਤਾਰ ਕੱਟ ਦੇਣੀ, ਇਹ ਕਰ ਦੇਣਾ, ਉਹ ਕਰ ਦੇਣਾ।
ਤੇ ਕਿੰਨੇ ਗਜ ਦਾ ਤੁਹਾਡਾ ਮਕਾਨ ਹੈ ਜੀ?
ਪੈਂਤੀ ਗਜ ਦਾ ਮਕਾਨ।
ਤੇ ਕਿੰਨੇ ਜਾਣੇ ਰਹਿੰਦੇ ਇੱਥੇ?
ਛੇ ਜਣੇ ਰਹਿੰਦੇ ਆਪਾਂ।
ਤੇ ਜੇਕਰ ਅਸੀਂ ਗੱਲ ਕਰੀਏ ਘਰ ਦੇ ਵਿੱਚ ਕਿੰਨਾ ਕੁ ਸਮਾਨ ਆ ਜਿਹੜਾ ਬਲਦਾ ਜੀ?
ਉਹੀ ਦੋ ਚਾਰ ਬਲਬ ਬਲਦੇ ਆ, ਇੱਕ ਫਰਿੱਜ ਹੋਣੀ ਆ ਤੇ ਜੋ ਤੁਹਾਨੂੰ ਪਤਾ ਹੀ ਘਰ ਦੇ ਜੋ ਹੁੰਦੇ ਨੋਰਮਲ ਫੈਮਿਲੀ ਦੇ।
ਹੂੰ। ਤਾਂ ਇਸ ਇਲਾਕੇ ਦੇ ਵਿੱਚੋਂ ਇਕੱਲੇ ਤੁਹਾਡੇ ਘਰ ਦਾ ਹੀ ਇੰਨਾ ਬਿੱਲ ਆਇਆ ਜਾਂ ਫਿਰ ਆਂਢੀ ਗੁਆਂਢੀਆਂ ਦਾ ਵੀ ਇੰਨਾ ਹੀ ਬਿੱਲ ਆਇਆ?
ਨਹੀਂ ਨਹੀਂ, ਇਹ ਸਾਡਾ ਹੀ ਆਇਆ, ਹਾਂਜੀ, ਸਾਡਾ ਹੀ ਆਇਆ, ਹਾਂਜੀ।
ਹੂੰ। ਤਾਂ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਨੀਟਿੰਗ ਦਾ ਕੰਮ ਕਰਦਾ।
ਹੂੰ। ਤੇ ਕਿ- ਕਿੰਨੇ ਜਾਣੇ ਘਰ ਦੇ ਕਮਾਉਣ ਵਾਲੇ ਨੇ ਜੀ?
ਹਾਂਜੀ। ਦੋ ਜਣੇ ਆ, ਦੋ ਫੈਮਲੀਆਂ। ਮੇਰਾ ਬ੍ਰਦਰ ਉੱਪਰ ਰਹਿੰਦਾ ਵਾ ਤੇ ਮੈਂ ਮੰਮੀ ਡੈਡੀ ਮੈਂ ਮੈਂ ਸਾਂਭਦਾ ਵਾ ਤੇ ਇਹਨਾਂ ਦੀ ਮੈਂ ਕਰਦਾ ਦੇਖ ਰੇਖ ਤੇ ਬ੍ਰਦਰ ਆਪਣੀ ਫੈਮਿਲੀ ਕਰਦਾ।
ਹੂੰ। ਹੂੰ।
ਹਾਂਜੀ।
ਤੇ ਕਿੰਨੇ ਸਮੇਂ ਤੋਂ ਚੱਕਰ ਮਾਰ ਰਹੇ ਹੋ ਜੀ ਬਿਜਲੀ ਵਿਭਾਗ ਵਾਲਿਆਂ ਦੇ?
ਮੈਨੂੰ ਡੇਢ ਸਾਲ ਹੋ ਗਿਆ, ਹਾਂਜੀ।
ਹੂੰ। ਕੋਈ ਇਨਸਾਫ ਨਹੀਂ ਮਿਲਿਆ ਜੀ ਅਜੇ ਤੱਕ?
ਕੋਈ ਨਹੀਂ ਮਿਲਿਆ ਜੀ, ਕੋਈ ਨਹੀਂ ਮਿਲਿਆ।
ਹੂੰ।
ਬਸ ਫੋਨ ਹੀ ਆਉਂਦੇ ਕਿ ਤੁਸੀਂ ਬਿੱਲ ਨਹੀਂ ਤਾਰਿਆ, ਤੁਸੀਂ ਇਹ ਤਾਂ ਕਿਉਂ ਨਹੀਂ ਤਾਰਿਆ। ਮੈਂ ਉਹਨਾਂ ਨੂੰ ਖੁਦ ਕਹਿੰਦਾ ਕਿ ਤੁਹਾਨੂੰ ਆਪ ਖੁਦ ਆਪ ਆ ਕੇ ਵੇਖੋ ਕਿ ਪੈਂਤੀ ਗਜ ਦੇ ਵਿੱਚ ਇੰਨਾ ਬਿੱਲ ਆ ਸਕਦਾ ਵਾ।
ਹੂੰ।
ਤੇ ਫਿਰ ਉਹ ਫੋਨ ਕੱਟ ਦਿੰਦੇ ਆ ਤੇ ਫਿਰ ਉਹ ਚੁੱਪ ਹੋ ਜਾਂਦੇ, ਫਿਰ ਕੋਈ ਨਾ ਕੋਈ ਬੰਦਾ ਭੇਜ ਦਿੰਦੇ ਆ ਤਾਰ ਕੱਟਣ ਵਾਸਤੇ ਕੋਈ, ਇਸ ਤਰ੍ਹਾਂ ਬਸ ਚੱਲਦਾ ਪਿਆ ਸਿਲਸਿਲਾ।
ਤੇ ਕਿੰਨੀ ਕੁ ਵਾਰੀ ਤਾਰ ਕੱਟ ਚੁੱਕੇ ਹੁਣ ਤੱਕ ਤੁਹਾਡੇ ਕੋਲ?
ਇੱਕ ਦੋ ਵਾਰੀ ਕੱਟਤੀ ਇਹਨਾਂ ਨੇ, ਹਾਂਜੀ।
ਹੂੰ। ਤਾਂ ਉਸ ਤੋਂ ਬਾਅਦ ਕਿਹਦੇ ਵੱਲੋਂ ਲਗਾਈ ਗਈ ਹੈ ਫਿਰ ਤਾਰ?
ਫਿਰ ਉਹੀ ਰਿਕੁਐਸਟ ਕਰਕੇ ਕਿਸੇ ਨਾ ਕਿਸੇ ਨੂੰ, ਹਾਂਜੀ, ਇਸ ਤਰ੍ਹਾਂ।
ਹੂੰ। ਤਾਂ ਹੁਣ ਬਿਜਲੀ ਵਿਭਾਗ ਵਾਲੇ ਕੀ ਕਹਿੰਦੇ ਪਏ ਨੇ, ਬਿੱਲ ਤਾਰਨਾ ਪੈਣਾ ਜੀ ਤੁਹਾਨੂੰ?
ਹਾਂਜੀ, ਉਹ ਕਹਿ ਰਹੇ ਤਾਰਨਾ ਕਹਿ ਰਹੇ ਪਏ, ਕਹਿੰਦੇ ਜੇ ਨਹੀਂ ਤਾਰੋਗੇ ਤੇ ਫਿਰ ਤਾਰ ਕੱਟ ਦੇਣਗੇ ਜਾਂ ਤੇ ਫਿਰ ਕਹਿੰਦੇ ਕੇਸ ਕਰ।
ਹੂੰ। ਕਿੱਦਾਂ? ਹੂੰ।
ਤੇ ਕੇਸ ਲਾਉਣ ਵਾਸਤੇ ਵੀ ਪਹਿਲਾਂ ਵੀਹ ਪਰਸੈਂਟ ਅਮਾਉਂਟ ਜਮ੍ਹਾਂ ਕਰਵਾਉਣੀ ਪੈਂਦੀ ਹੈ, ਜੋ ਕਿ ਪੰਜਾਹ ਸੱਠ ਹਜ਼ਾਰ ਰੁਪਇਆ ਬਣਦੀ ਹੈ।
ਹੂੰ।
ਜੇ ਪੰਜਾਹ ਸੱਠ ਹਜ਼ਾਰ ਇਹ ਉੱਧਰ ਹੀ ਦੇਣਾ ਤਾਂ ਅਸੀਂ ਪੂਰਾ ਬਿੱਲ ਨਹੀਂ ਤਾਰ ਸਕਦੇ ਸਾਡੇ ਕੋਲ।
ਹੂੰ। ਤੇ ਤੁਹਾਡੇ ਕੋਲ ਪੰਜਾਹ ਸੱਠ ਹਜ਼ਾਰ ਰੁਪਈਆ ਹੈਗਾ ਤਾਰਨ ਵਾਸਤੇ?
ਨਹੀਂ ਜੀ, ਨਹੀਂ, ਹਾਂਜੀ।
ਹੂੰ। ਤੇ ਕਿੰਨੇ ਕੁ ਮਾੜੇ ਹਾਲਾਤ ਨੇ ਜੀ ਘਰ ਦੇ?
ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ ਤੁਸੀਂ। ਹਾਂ, ਪਾਪਾ ਮੇਰੇ ਹੈਂਡੀਕੈਪ ਆ ਤੇ ਮੰਮੀ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੈ ਤੇ ਮੈਂ ਇਕੱਲਾ ਕਮਾਉਣ ਵਾਲਾ।
ਹੂੰ। ਹੂੰ। ਮਕਾਨ ਵੇਚਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਇੱਥੋਂ?
ਹਾਂਜੀ, ਕੀ ਕਰਨਾ ਫਿਰ, ਤੁਹਾਨੂੰ ਪਤਾ ਹੀ ਹੈ ਬਿੱਲ ਕਿੱਥੋਂ ਮੈਂ ਤਾਰਨਾ, ਮੈਂ ਤਾਰ ਕੱਢ ਦੇਣੀ ਤੇ ਅੱਜ ਕੱਲ੍ਹ ਬਿਜਲੀ ਤੋਂ ਤੁਹਾਨੂੰ ਪਤਾ ਹੀ ਹੈ, ਬਿਜਲੀ ਤੋਂ ਬਿਨਾਂ ਗੁਜ਼ਾਰਾ ਨਹੀਂ ਕਿਸੇ ਦਾ ਵੀ।
ਹੂੰ। ਲੱਗਦਾ ਕਿ ਮਕਾਨ ਵੇਚਣ ਤੋਂ ਬਾਅਦ ਬਿਜਲੀ ਵਿਭਾਗ ਵਾਲੇ ਤੁਹਾਡੀ ਜਾਨ ਛੱਡਣਗੇ?
ਕੀ ਪਤਾ, ਇਹ ਤੇ ਹੁਣ ਰੱਬ ਹੀ ਜਾਣਦਾ ਹੈ।
ਹੂੰ।
ਹਾਂਜੀ।
ਤੇ ਕੀ ਮੰਗ ਆ ਹੁਣ ਤੁਹਾਡੀ?
ਮੇਰੀ ਬਸ ਇਹੀ ਅਪੀਲ ਹੈ ਕਿ ਸਾਡੀ ਹੈਲਪ ਕੀਤੀ ਜਾਵੇ ਕਿ ਅਸੀਂ ਇੰਨਾ ਬਿੱਲ ਨਹੀਂ ਤਾਰ ਸਕਦੇ।
ਹੂੰ। ਹੂੰ।
ਤੁਸੀਂ ਘਰ ਦੀ ਕੰਡੀਸ਼ਨ ਦੇਖ ਸਕਦੇ ਜੇ, ਤੁਹਾਨੂੰ ਪਤਾ ਹੀ ਹੈ ਦਿਹਾੜੀ ਵਾਲਾ ਬੰਦਾ ਕਿੰਨਾ ਕੁ, ਢਾਈ ਲੱਖ ਤੋਂ ਹੀ ਸਾਰੀ ਜ਼ਿੰਦਗੀ 'ਚ ਨਹੀਂ ਢਾਈ ਲੱਖ ਵੇਖਿਆ ਹੋਣਾ ਤੇ ਢਾਈ ਲੱਖ ਸਾਨੂੰ ਬਿੱਲ ਆ ਗਿਆ।
ਹੂੰ।
ਹਾਂਜੀ।
ਇੰਜੀਨੀਅਰ ਪਵਨ ਸ਼ਰਮਾ ਜੀ, ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਇੱਕ ਬਹੁਤ ਹੀ ਪਸਮਾਨਦਾ ਇਲਾਕਾ, ਗਰੀਬੀ ਰੇਖਾ ਤੋਂ ਹੇਠ ਵਾਲੇ ਇਲਾਕੇ ਤੇ ਅਸੀਂ ਪਹੁੰਚੇ ਹਾਂ, ਜਿੱਥੇ ਗੁਰਬਤ ਦੀ ਔਰ ਧੱਕੇਸ਼ਾਹੀ ਦੀ ਇੱਕ ਮੈਂ ਕਹਾਂਗਾ ਨੰਗਾ ਨਾਚ ਔਰ ਐਸੀ ਤਸਵੀਰ ਪੇਸ਼ ਹੋਈ ਹੈ ਜਿਹਨੂੰ ਦੇਖ ਕੇ ਸਾਡਾ ਦਿਲ ਵਲੂੰਧਰਿਆ ਗਿਆ। ਤੁਸੀਂ ਜਾਣਦੇ ਹੋ ਕਿ ਪੀਐਸਪੀਸੀਐਲ ਵੱਲੋਂ, ਪੰਜਾਬ ਸਰਕਾਰ ਵੱਲੋਂ ਅ, ਗਰੀਬ ਲੋਕਾਂ ਦੇ ਲਈ ਬਹੁਤ ਸਾਰੇ ਯੂਨਿਟਸ ਮਾਫ ਆ, ਆਮ ਲੋਕਾਂ ਦੇ ਲਈ ਵੀ ਮਾਫ ਆ। ਉੱਥੇ ਹੀ ਇੱਕ ਇਦਾਂ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਇਸ ਘਰ ਦੇ ਵਿੱਚ, ਜੋ ਕਿ ਪੈਂਤੀ ਗਜ਼ ਦਾ ਇੱਕ ਮਕਾਨ ਆ, ਇੱਥੇ ਹਰ ਵਿਅਕਤੀ ਪੱਲੇਦਾਰੀ ਕਰਦਾ, ਦਿਹਾੜੀ ਕਰਦਾ ਔਰ ਇੱਕ ਯੁਵਾ ਪੀੜ੍ਹੀ ਦਾ ਬੱਚਾ ਉਹ ਵੀ ਵਿਚਾਰਾ ਦਿਹਾੜੀ ਕਰਦਾ, ਨਿਟਿੰਗ ਦਾ ਕੰਮ ਕਰਦਾ ਔਰ ਉਹਨਾਂ ਨੂੰ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਔਨ ਐਨ ਐਵਰੇਜ ਤਿੰਨ ਹਜ਼ਾਰ ਰੁਪਇਆ ਬਿੱਲ ਆਉਂਦਾ ਸੀ। ਦੋ ਹਜ਼ਾਰ ਤੇਈ ਅਪ੍ਰੈਲ ਦੇ ਵਿੱਚ ਉਹਨਾਂ ਨੂੰ ਹਜ਼ਾਰ ਰੁਪਇਆ ਬਿਜਲੀ ਦਾ ਬਿੱਲ ਆਇਆ। ਉਸ ਤੋਂ ਬਾਅਦ ਅਬਰਪਟਲੀ ਮਈ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੂੰ ਬਿਜਲੀ ਦਾ ਬਿੱਲ ਦੋ ਲੱਖ ਉਣੱਤਰ ਹਜ਼ਾਰ ਰੁਪਇਆ ਆ ਗਿਆ। ਉਸ ਤੋਂ ਬਾਅਦ ਹੁਣ ਚੌਵੀ ਤੱਕ ਪਹੁੰਚਦੇ ਪਹੁੰਚਦੇ, ਪੱਚੀ ਤੱਕ ਪਹੁੰਚਦੇ ਪਹੁੰਚਦੇ ਇਹ ਸਾਢੇ ਤਿੰਨ ਲੱਖ ਤੋਂ ਪੌਣੇ ਚਾਰ ਲੱਖ ਦੀ ਤਾਦਾਦ ਦੇ ਵਿੱਚ ਪਹੁੰਚ ਗਿਆ। ਇਹ ਉਹ ਗਰੀਬ ਬੰਦੇ ਜਿਨ੍ਹਾਂ ਦੇ ਪਿਤਾ ਜੀ ਹੈਂਡੀਕੈਪ ਨੇ, ਚੂਲਾ ਟੁੱਟਾ, ਉਸ ਤੋਂ ਬਾਅਦ ਟੀਬੀ ਦਾ ਇਲਾਜ ਉਹਨਾਂ ਦਾ ਚੱਲਦਾ ਔਰ ਮਾਤਾ ਜੀ ਸਾਈਕੈਟਰੀ ਦੇ ਪੇਸ਼ੈਂਟ ਆ। ਤੁਹਾਨੂੰ ਮੈਂ ਦਿਖਾ ਸਕਦਾ ਕਿ ਉਹਦੇ ਪਿਤਾ ਜੀ ਉਹ ਟੀਬੀ ਦਾ ਆਪਣਾ ਇਲਾਜ ਕਰਾਉਂਦੇ ਆ ਔਰ ਮਾਤਾ ਜੀ ਵੀ ਸਾਈਕੈਟਰੀ ਦੇ ਇੰਨੇ ਜ਼ਿਆਦਾ ਪੇਸ਼ੈਂਟ ਆ ਕਿ ਉਹ ਨਾਰਮਲ ਤਰੀਕੇ ਦੇ ਨਾਲ ਗੱਲ ਵੀ ਨਹੀਂ ਕਰ ਸਕਦੇ। ਔਰ ਇਸ ਪਰਿਵਾਰ ਨਾਲ ਇੰਨੀ ਧੱਕੇਸ਼ਾਹੀ ਕਿ ਪੀਐਸਪੀਸੀਐਲ ਵਿਭਾਗ ਇਹਨਾਂ ਨੂੰ ਫੋਰਸ ਕਰ ਰਿਹਾ ਕਿ ਇਹ ਬਿੱਲ ਜਮ੍ਹਾਂ ਕਰਾਉਣ, ਅਦਰਵਾਈਜ਼ ਇਹਨਾਂ ਦੀ ਬੱਤੀ ਕੱਟ ਦਿੱਤੀ ਜਾਊਗੀ। ਅੱਗੇ ਕਈ ਵਾਰ ਕੱਟ ਵੀ ਗਏ। ਤੁਸੀਂ ਇਹ ਦੇਖੋ ਕਿ ਇੱਕ ਇਦਾਂ ਦਾ ਮਕਾਨ ਜਿੱਥੇ ਪੱਖੇ ਵੀ ਸਹੀ ਨਾ ਚੱਲਦੇ ਹੋਣ, ਇੱਕ ਛੋਟਾ ਜਿਹਾ ਫਰਿੱਜ ਹੋਵੇ, ਇੱਕ ਅੱਧਾ ਟੀਵੀ ਹੋਵੇ ਤੇ ਇੱਕ ਅੱਧਾ ਕੋਈ ਪਾਣੀ ਲਿਆਉਣ ਵਾਸਤੇ ਛੋਟੀ ਮੋਟੀ ਮੋਟਰ ਹੋਵੇ, ਉਹ ਉਸ ਘਰ ਮਕਾਨ ਨੂੰ ਇੰਨੀ ਵੱਡੀ ਤਾਦਾਦ 'ਚ ਬਿੱਲ ਆ ਹੀ ਨਹੀਂ ਸਕਦਾ। ਮੇਰਾ ਖਿਆਲ ਹੈ ਇਹਨਾਂ ਦੀ ਸਾਰੀ ਸਰਾਊਂਡਿੰਗਸ 'ਚ ਜਿੰਨੇ ਮਕਾਨ ਹੋਣਗੇ ਉਹਨਾਂ ਦਾ ਕੁੱਲ ਵੀ ਬਿੱਲ ਬਣਾ ਲਈਏ ਤੇ ਇੰਨਾ ਨਹੀਂ ਹੋ ਸਕਦਾ। ਸੋ ਇਸ ਕਰਕੇ ਮੀਟਰ ਤਾਂ ਵਿਭਾਗ ਨੇ ਬਦਲ ਦਿੱਤਾ, ਲੈਬ ਦੇ ਵਿੱਚ ਵੀ ਭੇਜਿਆ, ਸਾਰੀਆਂ ਗੱਲਾਂ ਟੈਕਨੀਕਲ ਹੋਈਆਂ, ਪਰ ਉਹੀ ਰਵਾਇਤੀ ਜਵਾਬ ਵਿਭਾਗ ਦੇ ਕਿ ਤੁਹਾਨੂੰ ਇਹ ਬਿੱਲ ਪੇ ਕਰਨਾ ਹੀ ਪੈਣਾ। ਸੋ ਮੈਂ ਇੱਥੇ ਇਸ ਕਰਕੇ ਆਇਆ ਕਿ ਇਹਨਾਂ ਗਰੀਬਾਂ ਦੀ ਆਵਾਜ਼ ਬੁਲੰਦ ਹੋਵੇ, ਮੁੱਖ ਮੰਤਰੀ ਪੰਜਾਬ ਤੱਕ ਆਵਾਜ਼ ਪਹੁੰਚੇ, ਬਿਜਲੀ ਮੰਤਰੀ ਤੱਕ ਪਹੁੰਚੇ, ਚੇਅਰਮੈਨ ਪੀਐਸਪੀਸੀਐਲ ਤੱਕ ਪਹੁੰਚੇ ਔਰ ਇਹਨਾਂ ਦੀ ਉਹ ਸੁਣਵਾਈ ਕਰਨ। ਇਹਨਾਂ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ ਅ, ਬਿਜਲੀ ਦੇ ਬਿੱਲ ਦੇ ਨਾਮ ਦੇ ਉੱਤੇ, ਇਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਰਿਲੀਫ ਦਿੱਤਾ ਜਾਵੇ।
ਅਦਰਵਾਈਜ਼ ਇਹ ਪਰਿਵਾਰ ਆਪਣੀ ਜ਼ੁਬਾਨੀ ਕਹਿ ਰਿਹਾ ਕਿ ਅਸੀਂ ਤਾਂ ਆਪਣੀ ਜੀਵਨ ਲੀਲਾ ਤੱਕ ਸਮਾਪਤ ਕਰਨ ਨੂੰ ਫਿਰਦੇ ਹਾਂ, ਸਾਨੂੰ ਜੀਣ ਦਾ ਅਧਿਕਾਰ ਵੀ ਸਾਡੇ ਕੋਲ ਖੋਇਆ ਜਾ ਰਿਹਾ। ਜੇ ਸਾਡੇ ਮਕਾਨ ਦੀ ਕੁੱਲ ਕੀਮਤ ਪੰਜ ਛੇ ਲੱਖ ਰੁਪਏ ਹੋਊਗੀ ਤੇ ਸਾਢੇ ਤਿੰਨ ਚਾਰ ਲੱਖ ਰੁਪਏ ਬਿੱਲ ਅਸੀਂ ਕਿਵੇਂ ਦੇ ਦਾਂਗੇ? ਸੋ ਇਸ ਕਰਕੇ ਇਹ ਬੜੀ ਦਰਦਨਾਕ ਤਸਵੀਰ ਹੈ। ਮੈਂ ਅਪੀਲ ਕਰਦਾ ਸਾਰੇ ਸਮਾਜ ਸੇਵੀਆਂ ਨੂੰ, ਸਾਰੇ ਪੋਲੀਟੀਕਲ ਲੀਡਰਸ ਨੂੰ, ਮੁੱਖ ਮੰਤਰੀ ਪੰਜਾਬ ਨੂੰ ਔਰ ਬਿਜਲੀ ਵਿਭਾਗ ਦੇ ਮੰਤਰੀ ਨੂੰ, ਇਹਦੇ ਨਾਲ ਨਾਲ ਚੇਅਰਮੈਨ ਪੀਐਸਪੀਸੀਐਲ ਨੂੰ ਕਿ ਜਲਦ ਤੋਂ ਜਲਦ ਇਹਨਾਂ ਨੂੰ ਰਿਲੀਫ ਦਿੱਤਾ ਜਾਵੇ, ਤਾਂ ਕਿ ਗਰੀਬਾਂ ਦੇ ਨਾਲ ਫਿਰ ਉਹੀ ਗੱਲ ਨਾ ਹੋ ਜਾਏ ਕਿ ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਇਹਨਾਂ ਨਾਲ ਧੱਕਾ ਹੋਊਗਾ, ਫਿਰ ਜਾਂ ਤੇ ਆਪਣੀ ਜੀਵਨ ਲੀਲਾ ਸਮਾਪਤ ਕਰਨਗੇ ਜਾਂ ਫਿਰ ਇਹ ਮਕਾਨ ਵੇਚ ਕੇ ਇੱਥੋਂ ਭੱਜ ਜਾਣਗੇ ਤੇ ਸਾਰੀ ਉਮਰ ਰੋਣਗੇ। ਇਸ ਤੋਂ ਪਹਿਲਾਂ ਹੀ ਜੇ ਕਿਸੇ ਨੂੰ ਬਰਾਬਰਤਾ ਦੇਣੀ ਆ, ਇਕੁਐਲਿਟੀ ਦੇਣੀ ਆ, ਇਕੁਇਟੀ ਦੇਣੀ ਆ, ਤੇ ਆਪਣੇ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਗਰਿਕਾਂ ਨੂੰ ਬਚਾ ਲੈਣਾ ਚਾਹੀਦਾ, ਉਹਨਾਂ ਦੀ ਸਹਾਇਤਾ ਕਰਕੇ ਜਲਦ ਤੋਂ ਜਲਦ ਰਿਲੀਫ ਦੇਣਾ ਚਾਹੀਦਾ।
ਤੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਦੇ ਵਿੱਚ ਹੁਣ?
ਦੇਖੋ, ਇਹਨਾਂ ਨੇ ਪੂਰੀ ਫਾਰਮਲ ਤਰੀਕੇ ਦੇ ਨਾਲ ਸਾਰਾ ਪ੍ਰੋਸੀਜਰ ਅਡਾਪਟ ਕੀਤਾ ਆ, ਮੀਟਰ ਵੀ ਚੇਂਜ ਕੀਤਾ ਆ। ਹੁਣ ਜੇ ਇੱਕ ਨਾਰਮਲ ਰੀਡਿੰਗ ਆ ਰਹੀ ਹੈ ਤੇ ਪਹਿਲਾਂ ਕੋਈ ਕਾਰਨ ਨਹੀਂ ਬਣਦਾ। ਉਹਨਾਂ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਵੀ ਤੇ ਬਾਅਦ ਦੇ ਵਿੱਚ ਵੀ ਕੋਈ ਇਦਾਂ ਦਾ ਟੈਕਨੀਕਲ ਆਨਸਰ ਇਹਨਾਂ ਨੂੰ ਨਹੀਂ ਮਿਲਿਆ ਜਿੱਥੋਂ ਪਤਾ ਲੱਗ ਸਕਦਾ ਕਿ ਇਹ ਕਾਰਨ ਹੈ ਇਸ ਬਿੱਲ ਦੇ ਵਿੱਚ ਵਾਧਾ ਹੋਣ ਦਾ। ਸੋ ਸਿੱਧਾ ਸਿੱਧਾ ਪਤਾ ਲੱਗਦਾ ਕਿ ਕੋਈ ਨਾ ਕੋਈ ਫਾਲਟ ਕਿਤੇ ਨਾ ਕਿਤੇ ਹੈਗਾ, ਕੋਈ ਟਰਾਂਸਮਿਸ਼ਨ ਲਾਸ ਹੋ ਸਕਦਾ, ਕਿਤੇ ਕੋਈ ਮੀਟਰ ਜੰਪ ਕਰ ਗਿਆ ਜਾਂ ਮੀਟਰ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਕਮੀ ਖਾਮੀ ਹੈਗੀ ਹੈ ਜਾਂ ਕੋਈ ਸ਼ਰਾਰਤਬਾਜ਼ੀ ਦੇ ਨਾਲ ਇਹ ਗੱਲ ਹੋਈ ਆ। ਕੋਈ ਵੀ ਅਜਿਹਾ ਕਾਰਨ ਇਸ ਪੈਂਤੀ ਗਜ਼ ਦੇ ਮਕਾਨ ਦੇ ਵਿੱਚ, ਜਿਹਨੂੰ ਬਾਥਰੂਮ ਤੱਕ ਨੂੰ ਦਰਵਾਜ਼ੇ ਨਹੀਂ ਲੱਗੇ, ਰਸੋਈ ਨੂੰ ਨਹੀਂ ਲੱਗੇ, ਖਿੜਕੀਆਂ ਦੇ ਉੱਪਰ ਵੀ ਕੱਪੜੇ ਟੰਗੇ ਆ, ਇਹ ਲੋਕ ਪਰਦਾ ਵਿਚਾਰੇ ਕੱਪੜਿਆਂ ਦੇ ਨਾਲ, ਪੁਰਾਣੇ ਕੱਪੜਿਆਂ ਦੇ ਨਾਲ ਕਰ ਰਿਹਾ, ਇਹਨਾਂ ਨੇ ਲੱਖਾਂ ਦੇ ਵਿੱਚ ਬਿੱਲ ਕਿੱਥੋਂ ਬਾਲ ਲੈਣਾ ਸੀ? ਸੋ ਮੇਰੀ ਅਪੀਲ ਹੈ ਕਿ ਇਹਨਾਂ ਦੀ ਮਦਦ ਵਾਸਤੇ ਸਾਰੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ।
ਠੀਕ ਹੈ ਜੀ।